ਤਸਵੀਰਾਂ ਪ੍ਰਧਾਨ ਮੰਤਰੀ ਮੋਦੀ ਦੀਆਂ ਨੇ, ਜਿੱਥੇ ਪ੍ਰਧਾਨ ਮੰਤਰੀ ਮੋਦੀ ਅੱਜ ਜਲੰਧਰ ਦੇ ਆਦਮਪੁਰ Airbase ਤੇ ਪਹੁੰਚੇ। ਇਹ ਤਸਵੀਰਾਂ ਪ੍ਰਧਾਨ ਮੰਤਰੀ ਮੋਦੀ ਦੀਆਂ Airbase ਦੀਆਂ ਨੇ, ਜੋ ਕਿ ਆਦਮਪੁਰ ਦੇ ਵਿੱਚ ਪੈਂਦਾ ਹੈ ਤੇ ਜਿੱਥੇ ਪ੍ਰਧਾਨ ਮੰਤਰੀ ਮੋਦੀ ਵੱਲੋਂ ਏਅਰ ਫੋਰਸ ਦੇ ਅਫਸਰਾਂ ਦੇ ਨਾਲ ਮੁਲਾਕਾਤ ਕੀਤੀ ਗਈ ਹੈ। ਅੱਜ ਸਵੇਰੇ ਤਕਰੀਬਨ ਸੱਤ ਵਜੇ ਦੇ ਦਰਮਿਆਨ ਪ੍ਰਧਾਨ ਮੰਤਰੀ ਮੋਦੀ ਅਚਾਨਕ ਆਦਮਪੁਰ Airbase ਤੇ ਪਹੁੰਚ ਕੇ ਉਹਨਾਂ ਵੱਲੋਂ ਆਰਮੀ ਅਫਸਰਾਂ ਦੇ ਨਾਲ ਮੁਲਾਕਾਤ ਕੀਤੀ ਗਈ।
भारत माता की, भारत माता की, भारत माता की।
ਤਸਵੀਰਾਂ 'ਚ ਤੁਸੀਂ ਵੇਖ ਸਕਦੇ ਹੋ ਕਿ ਏਅਰ ਫੋਰਸ ਦੇ ਅਫਸਰਾਂ ਦੇ ਨਾਲ ਪ੍ਰਧਾਨ ਮੰਤਰੀ ਮੋਦੀ ਖੜੇ ਦਿਖਾਈ ਦੇ ਰਹੇ ਨੇ, ਜਿਨ੍ਹਾਂ ਦੇ ਵਿੱਚ ਪ੍ਰਧਾਨ ਮੰਤਰੀ ਮੋਦੀ ਵੱਲੋਂ ਵੀ ਸਿਰ ਤੇ ਏਅਰ ਫੋਰਸ ਦੀ ਕੈਪ ਪਾਈ ਗਈ ਹੈ ਤੇ ਸਾਰੇ ਅਫਸਰਾਂ ਦੇ ਨਾਲ ਖੁਸ਼ੀ-ਖੁਸ਼ੀ ਮੁਲਾਕਾਤ ਕਰਦੇ ਨਜ਼ਰ ਆ ਰਹੇ ਨੇ। ਤੇ ਇਹ ਉਹੀ ਅਫਸਰ ਨੇ ਏਅਰ ਫੋਰਸ ਦੇ, ਜਿਨ੍ਹਾਂ ਵੱਲੋਂ ਪਾਕਿਸਤਾਨ ਦੇ ਖਿਲਾਫ ਚਲਾਏ ਗਏ ਆਪਰੇਸ਼ਨ ਸਿੰਦੂਰ ਦੇ ਵਿੱਚ ਅਹਿਮ ਰੋਲ ਨਿਭਾਏ ਨੇ। ਤਾਂ ਇਹਨਾਂ ਦਾ ਮਨੋਬਲ ਤੇ ਮੋਟੀਵੇਸ਼ਨ ਤੇ ਉਹਨਾਂ ਦਾ ਹੌਸਲਾ ਵਧਾਉਣ ਦੇ ਲਈ ਪ੍ਰਧਾਨ ਮੰਤਰੀ ਮੋਦੀ ਜਿਹੜੇ ਨੇ ਅੱਜ ਅਚਾਨਕ ਸਵੇਰੇ ਸਵੇਰੇ ਜਲੰਧਰ ਦੇ ਵਿੱਚ ਪੈਂਦੇ ਆਦਮਪੁਰ Airbase ਤੇ ਪਹੁੰਚੇ, ਜਿੱਥੇ ਪਹੁੰਚ ਕੇ ਏਅਰ ਫੋਰਸ ਦੇ ਅਫਸਰਾਂ ਦੇ ਨਾਲ ਮੁਲਾਕਾਤ ਕੀਤੀ ਗਈ। ਪ੍ਰਧਾਨ ਮੰਤਰੀ ਮੋਦੀ ਵੱਲੋਂ ਇੱਕ ਖਾਸ ਤਸਵੀਰ ਵੀ ਇਸ ਮੌਕੇ ਖਿਚਾਈ ਗਈ, ਜਿਸ ਦੇ ਪਿੱਛੇ ਤੁਸੀਂ ਵੇਖ ਸਕਦੇ ਹੋ ਲਿਖਿਆ ਹੋਇਆ ਹੈ "Why enemy pilots don't sleep well"। ਕੀ ਇਹ ਕਾਰਨ ਹੈ, ਇਹ ਤੁਸੀਂ ਦੇਖ ਸਕਦੇ ਹੋ, ਇਹ ਕਾਰਨ ਹੈ ਜਿਸ ਕਾਰਨ ਸਾਡੇ ਦੁਸ਼ਮਣ ਜਿਹੜੇ ਨੇ ਉਹ ਚੈਨ ਦੀ ਨੀਂਦ ਨਹੀਂ ਸੌਂਦੇ ਨੇ, ਸਿਰਫ ਤੇ ਸਿਰਫ ਏਅਰ ਫੋਰਸ। ਇਸ ਦੇ ਵਿੱਚ ਇੱਕ ਹੋਰ ਗੱਲ ਸਾਹਮਣੇ ਆ ਰਹੀ ਹੈ ਕਿ ਜਿੱਥੇ ਪਾਕਿਸਤਾਨ ਵੱਲੋਂ ਇਹ ਦਾਅਵਾ ਕੀਤਾ ਗਿਆ ਕਿ ਅਸੀਂ ਭਾਰਤ ਦੇ ਐਸ ਚਾਰ ਸੌ ਮਿਸਾਈਲ ਸਿਸਟਮ ਨੂੰ ਤਬਾਹ ਕੀਤਾ ਤੇ ਉਹਨੂੰ ਨਿਸ਼ਾਨਾ ਬਣਾਇਆ ਸੀ, ਤੇ ਉਸੇ ਜਿਹੜਾ ਐਸ ਚਾਰ ਸੌ ਸਿਸਟਮ ਹੈ ਉਹ ਏਅਰਬੇਸ ਆਦਮਪੁਰ ਦੇ ਵਿੱਚ ਸਥਿਤ ਹੈ, ਤੇ ਹੋ ਸਕਦਾ ਹੈ ਕਿ ਪ੍ਰਧਾਨ ਮੰਤਰੀ ਮੋਦੀ ਇਸੇ ਤਾਂ ਇਸੇ ਕਾਰਨ ਹੀ ਏਅਰਬੇਸ ਪਹੁੰਚੇ ਹੋਣ ਆਦਮਪੁਰ ਦੇ। ਇਹ ਕਿਆਸ ਰਾਈਆਂ ਵੀ ਲਗਾਈਆਂ ਜਾ ਰਹੀਆਂ ਨੇ ਕਿ ਇਸੇ ਕਾਰਨ ਹੀ ਪ੍ਰਧਾਨ ਮੰਤਰੀ ਮੋਦੀ ਨੇ ਇੱਕੋ ਦਮ ਆਦਮਪੁਰ ਜਿਹੜਾ ਏਅਰਬੇਸ ਹੈ ਉਸ ਨੂੰ ਚੁਣਿਆ ਹੈ, ਕਿਉਂਕਿ ਸ਼ਾਇਦ ਉੱਥੇ ਨੁਕਸਾਨ ਹੋ ਹੋਇਆ ਹੋਵੇ, ਜਿਸ ਦੇ ਕਾਰਨ ਪ੍ਰਧਾਨ ਮੰਤਰੀ ਮੋਦੀ ਵੱਲੋਂ ਇਸ ਏਅਰਬੇਸ ਦਾ ਜਿਹੜਾ ਹੈ ਦੌਰਾ ਕੀਤਾ ਗਿਆ ਤੇ ਉੱਥੇ ਦੇ ਏਅਰ ਫੋਰਸ ਦੇ ਜਿਹੜੇ ਅਫਸਰ ਨੇ ਜਾਂ ਜਿਹੜੇ ਏਅਰ ਫੋਰਸ ਸਾਰੀ ਏਅਰ ਫੋਰਸ ਜਿਹੜੀ ਉੱਥੇ ਤਾਇਨਾਤ ਹੈ, ਉਹਨਾਂ ਦਾ ਹੌਸਲਾ ਵਧਾਉਣ ਦੇ ਲਈ ਪ੍ਰਧਾਨ ਮੰਤਰੀ ਮੋਦੀ ਪਹੁੰਚੇ ਸਨ। ਖੈਰ, ਪਾਕਿਸਤਾਨ ਦੇ ਦਾਅਵੇ 'ਚ ਕਿੰਨਾ ਸੱਚ ਹੈ ਕਿੰਨਾ ਨਹੀਂ, ਇਹ ਤਾਂ ਆਪਾਂ ਕੋਈ ਦਾਅਵਾ ਨਹੀਂ ਕਰ ਸਕਦੇ, ਪਰ ਅੱਜ ਪ੍ਰਧਾਨ ਮੰਤਰੀ ਮੋਦੀ ਨੇ ਏਅਰ ਫੋਰਸ ਦੇ ਬੇਸ ਤੇ ਪਹੁੰਚ ਕੇ ਬਹੁਤ ਹੀ ਵਧੀਆ ਤੇ ਏਅਰ ਫੋਰਸ ਦੇ ਜਵਾਨਾਂ ਦਾ ਮਨੋਬਲ ਉੱਚਾ ਕੀਤਾ ਹੈ ਤੇ ਹੌਸਲਾ ਅਫਜ਼ਾਈ ਕੀਤੀ ਹੈ, ਜਿਸ ਦੀਆਂ ਇਹ ਤਸਵੀਰਾਂ ਵੀ ਸਾਹਮਣੇ ਆਈਆਂ ਨੇ।